ਜੇਕਰ ਕਿਸੇ ਵੀਰ ਨੇ ਕੋਈ ਗੱਡੀ ਜਾਂ ਕਾਰ ਵੇਚਣੀ ਹੋਵੇ ਤਾਂ ਟੇਢੇ ਕੈਮਰੇ ਨਾਲ 8 ਤੋਂ 10 ਫੋਟੋਆਂ ਖਿੱਚ ਕੇ ਸਾਡੇ ਨੰਬਰ 'ਤੇ ਸੈਂਡ ਕਰੋ ਜੀ, ਤਾਂ ਸਾਡੇ ਚੈਨਲ 'ਤੇ ਤੁਹਾਡੀ ਐਡ ਲਗਾ ਦਿੱਤੀ ਜਾਵੇਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ GORAYA CAR BAZAR ਦੇ ਵਿੱਚ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਜੀ swift VDI Dzire ਗੱਡੀ, ਬਹੁਤ ਹੀ ਵਧੀਆ ਤੇ ਬਹੁਤ ਹੀ ਸਾਫ਼, ਜਲੰਧਰ ਨੰਬਰ ਦੀ ਗੱਡੀ, ਪੰਜਾਬ ਨੰਬਰ ਜਲੰਧਰ ਦਾ, ਬਹੁਤ ਹੀ ਵਧੀਆ ਤੇ ਸਾਫ਼ ਸੁਥਰੀ ਗੱਡੀ। ਤੇ ਕਿੱਦਾਂ ਸਿਰਫ ਤੁਸੀਂ 60-70 ਹਜ਼ਾਰ ਦੀ ਡਾਊਨ ਪੇਮੈਂਟ ਕਰਕੇ ਲਿਜਾ ਸਕਦੇ ਆ, ਇਹ ਵੀ ਪੂਰੀ ਜਾਣਕਾਰੀ ਦਿੱਤੀ ਜਾਊਗੀ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਵੱਧ ਤੋਂ ਵੱਧ। ਆਓ ਜੀ, ਗੱਲ ਕਰਦੇ ਹੁਣ ਆਪਾਂ ਗੱਡੀ ਬਾਰੇ। 2014 ਦੇ ਐਂਡ ਦੀ ਗੱਡੀ ਹੈ ਜੀ, 15 ਦੀ RC ਆ, 2030 ਤੱਕ ਪਾਸ ਹੈ ਜੀ ਗੱਡੀ, ਮਤਲਬ 15 ਮਾਡਲ ਵੀ ਤੁਸੀਂ ਕਹਿ ਸਕਦੇ ਇਹਨੂੰ, 2030 ਤੱਕ ਪਾਸਿੰਗ ਹੈਗੀ ਆ। ਅਲਾਏ ਵੀਲ ਗੱਡੀ ਨੂੰ ਲੱਗੇ ਹੋਏ ਆ, ਟਾਇਰ ਟੱਪਾ ਪੂਰਾ ਵਧੀਆ, ਲਾ ਲਓ ਵੀ 80 ਤੋਂ 85% ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਤੇ ਬਾਹਰੋਂ ਵੀ ਦੇਖ ਲਓ ਤੁਸੀਂ, ਸਕਰੈਚਲੈਸ ਗੱਡੀ ਆ ਜੀ। ਜਲੰਧਰ ਨੰਬਰ ਆ ਜੀ, ਸੈਕਿੰਡ ਓਨਰ ਆ, ਦੂਸਰੇ ਨਾਮ 'ਤੇ ਗੱਡੀ ਆ ਜੀ। ਦੋਨੋਂ ਚਾਬੀਆਂ ਗੱਡੀ ਦੀਆਂ ਤੁਹਾਨੂੰ ਨਾਲ ਮਿਲਣਗੀਆਂ, ਦੋਵੇਂ ਚਾਬੀਆਂ ਹੀ ਮਾਲਕਾਂ ਨੇ ਸਾਂਭੀਆਂ ਹੋਈਆਂ ਨੇ, ਦੋਵੇਂ ਚਾਬੀਆਂ ਤੁਹਾਨੂੰ ਨਾਲ ਮਿਲ ਜੂਗੀਆਂ ਗੱਡੀ ਦੀਆਂ। ਤੇ VDI model ਹੈ ਜੀ ਇਹ, swift Dzire VDI। ਤੇ ਐਵਰੇਜ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜੀ, swift ਗੱਡੀ ਦੀ ਐਵਰੇਜ ਬਾਰੇ ਦੱਸਣ ਦੀ ਲੋੜ ਹੀ ਨਹੀਂ ਹੈਗੀ। 22-23 ਦੀ ਨੋਰਮਲ ਹੀ ਐਵਰੇਜ ਇਹ ਗੱਡੀ ਦੇ ਜਾਂਦੀ ਆ। ਤੇ Dzire VDI ਦੇ ਵਿੱਚ ਤੁਹਾਨੂੰ ਡਿੱਗੀ ਵੀ ਮਿਲ ਜਾਂਦੀ ਹੈ, ਚਲੋ ਕਈ ਲੋਕ ਡਿੱਗੀ ਦੇ ਚਾਹਵਾਨ ਵੀ ਹੁੰਦੇ ਆ, ਤੇ ਖੁੱਲ੍ਹੀ ਸਪੇਸ ਮਿਲ ਜਾਂਦੀ ਹੈ ਸਮਾਨ ਰੱਖਣ ਵਾਸਤੇ। ਬਾਕੀ ਹੁਣ ਗੱਲ ਕਰੀਏ ਜੇ ਲੋਨ ਦੀ, ਲੋਨ ਦੀ ਫੈਸਿਲਿਟੀ ਪੂਰੇ ਪੰਜਾਬ ਦੇ ਵਿੱਚ ਅਵੇਲੇਬਲ ਹੈਗੀ ਆ। ਜਿਹੜੇ ਵੀਰ ਲੋਨ ਕਰਾਉਣ ਦੇ ਚਾਹਵਾਨ ਆ, ਉਹ ਸਿਰਫ 60,000 ਦੀ ਡਾਊਨ ਪੇਮੈਂਟ ਕਰ ਸਕਦੇ ਆ, ਬਾਕੀ ਲੋਨ ਹੋ ਜਾਊਗਾ ਉਹਨਾਂ ਦਾ। ਲੋਨ ਅਸੀਂ ਤੁਹਾਡਾ ਪੂਰੇ ਪੰਜਾਬ ਦੇ ਵਿੱਚ ਕਰਵਾ ਕੇ ਦੇਵਾਂਗੇ, ਬਸ ਤੁਹਾਡੇ ਪ੍ਰੂਫ ਪੰਜਾਬ ਦੇ ਹੋਣੇ ਚਾਹੀਦੇ ਆ। ਤੇ ਜੇ ਗੱਲ ਕਰੀਏ ਰੇਟ ਦੀ, ਰੇਟ ਦੀ ਜਿਹੜੀ ਡਿਮਾਂਡ ਆ ਵੀਰ ਜੀ ਮਾਲਕਾਂ ਨੇ 4 ਲੱਖ ਰੁਪਈਆ ਰੱਖੀ ਆ, 4 ਲੱਖ ਦੀ ਡਿਮਾਂਡ ਆ, ਬਾਕੀ ਮੌਕੇ 'ਤੇ ਲੈਸ ਹੋ ਜਾਊਗਾ, ਮਾਣ ਤਾਣ ਹੋ ਜਾਊਗਾ। ਮੀਟਰ ਵਗੈਰਾ ਦੇਖ ਲਓ ਤੁਸੀਂ, 1.5 ਲੱਖ ਦੇ ਕਰੀਬ ਗੱਡੀ ਚੱਲੀ ਹੋਈ ਆ, ਕੋਈ ਮੀਟਰ ਬੈਕ ਨਹੀਂ, ਸਾਫ਼ ਸੁਥਰੀ ਗੱਡੀ ਆ। ਤੇ ਮੀਟਰ ਬੈਕ ਨਹੀਂ ਉਹਨਾਂ ਨੇ ਕਰਾਇਆ, ਇੱਦਾਂ ਫੋਟੋਆਂ ਪਾਤੀਆਂ ਵਾ। ਬਾਕੀ ਜਿਹੜੇ ਵੀਰ ਨੇ ਲੈਣੀ ਹੋਵੇ, ਸਕਰੀਨ 'ਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਾਰੇ ਵੀਰਾਂ ਨੂੰ ਦੁਬਾਰਾ ਫਿਰ ਬੇਨਤੀ ਹੈ, ਵੀਡੀਓ ਦਾ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।